ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਖੂਬਸੂਰਤ ਟੌਪਿਕ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਤੁਸੀਂ ਪੜ੍ਹ ਲਿਆ ਹੋਣਾ ਵੀ ਜਿਹੜੇ ਸਾਡੇ ਆਲੇ ਦੁਆਲੇ ਦੇ ਲੋਕ ਹੁੰਦੇ ਨੇ ਹਨਾ, ਉਹ ਜਦੋਂ ਸਾਡੇ ਬਾਰੇ ਨੈਗੇਟਿਵ ਸੋਚਦੇ ਆ ਹਨਾ, ਕਿਸੇ ਵੀ ਰੀਜ਼ਨ ਕਰਕੇ ਜੇ ਨੈਗੇਟਿਵ ਸੋਚਦੇ ਆ ਹਨਾ, ਉਹਨਾਂ ਦੀ ਨੈਗੇਟਿਵਿਟੀ ਦਾ ਸਾਡੇ ਉੱਤੇ ਚੰਗਾ ਪ੍ਰਭਾਵ ਵੀ ਪੈਂਦਾ ਤੇ ਮਾੜਾ ਪ੍ਰਭਾਵ ਵੀ ਪੈਂਦਾ ਆ। ਅੱਜ ਆਪਾਂ ਇਸੇ ਬਾਰੇ ਗੱਲ ਕਰਾਂਗੇ ਵੀ ਜਿਹੜੇ ਚੰਗਾ ਪ੍ਰਭਾਵ ਆ ਉਹ ਕੀ ਆ ਤੇ ਮਾੜਾ ਪ੍ਰਭਾਵ ਸਾਡੇ ਤੇ ਕੀ ਪੈਂਦਾ ਉਹ ਕੀ ਆ। ਕਿਉਂਕਿ ਲੋਕ ਅੱਜ ਦੇ ਟਾਈਮ 'ਚ ਕਮੈਂਟ ਕਰਨਾ ਇੱਕ ਨਾ ਨੋਰਮਲ ਜਿਹੀ ਗੱਲ ਬਣ ਗਈ ਆ। ਲੋਕ ਨੈਗੇਟਿਵ ਕਮੈਂਟ ਬਹੁਤ ਕਰਦੇ ਨੇ ਇੱਕ ਦੂਜੇ ਤੇ ਹਨਾ। ਆਪਾਂ ਦੇਖਦੇ ਹਾਂ ਜ਼ਿਆਦਾਤਰ ਹਨਾ, ਤੁਹਾਡੇ ਨਾਲ ਵੀ ਹੁੰਦਾ ਹੋਊ, ਮੇਰੇ ਨਾਲ ਵੀ ਹੁੰਦਾ ਹੈ। ਲਗਭਗ 80% ਇਹ ਚੀਜ਼ ਹੁੰਦੀ ਹੁੰਦੀ ਆ ਨਾ। ਚਾਹੇ ਤੁਸੀਂ ਕਿਸੇ ਕੰਮ ਦੀ ਫੀਲਡ 'ਚ ਅੱਗੇ ਜਾ ਰਹੇ ਹੋ, ਚਾਹੇ ਸਟੱਡੀ ਵਿੱਚ ਅੱਗੇ ਜਾ ਰਹੇ ਹੋ ਜਾਂ ਸਪੋਰਟਸ ਵਿੱਚ, ਕਿਸੇ ਫੀਲਡ 'ਚ ਜਦੋਂ ਕੋਈ ਬੰਦਾ ਅੱਗੇ ਜਾਂਦਾ ਨਾ, ਤਾਂ ਉਹਦੇ ਬਾਰੇ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਹਨਾ। ਨੈਗੇਟਿਵ ਵੀ ਹੁੰਦੀਆਂ, ਪੋਜ਼ਿਟਿਵ ਵੀ ਹੁੰਦੀਆਂ ਨੇ, ਪਰ ਜ਼ਿਆਦਾਤਰ ਨੈਗੇਟਿਵ ਹੁੰਦੀਆਂ ਨੇ। ਹੁਣ ਆਪਾਂ ਪਹਿਲੇ ਨੰਬਰ ਤੇ ਗੱਲ ਕਰਾਂਗੇ ਕਿ ਨੈਗੇਟਿਵ ਇਫੈਕਟ ਤੁਹਾਡੇ ਉੱਤੇ ਕੀ ਪੈਂਦਾ ਹੈ। ਜੇ ਤੁਹਾਡੇ ਬਾਰੇ ਕੋਈ ਬੰਦਾ ਨੈਗੇਟਿਵ ਗੱਲਾਂ ਕਰਦਾ ਹਨਾ, ਤੁਹਾਨੂੰ ਕਮੈਂਟ ਪਾਸ ਕਰਦਾ ਜਾਂ ਹਨਾ, ਉਹਦਾ ਤੁਹਾਡੇ ਤੇ ਮਾੜਾ ਅਸਰ ਕੀ ਪੈਂਦਾ। ਜੇ ਤੁਹਾਡੇ ਤੇ ਕੋਈ ਬੰਦਾ ਤੁਹਾਨੂੰ ਗਲਤ ਬੋਲਦਾ ਹਨਾ ਕਿਸੇ ਵੀ ਚੀਜ਼ ਨੂੰ ਲੈ ਕੇ, ਤਾਂ ਮਾੜਾ ਇਫੈਕਟ ਪਹਿਲਾਂ ਇਹ ਪਊਗਾ ਵੀ ਤੁਸੀਂ ਪਹਿਲਾਂ ਤਾਂ ਹਾਈਪਰ ਹੋਵੋਗੇ ਨਾ ਉਸ ਚੀਜ਼ ਨੂੰ ਲੈ ਕੇ ਹਨਾ, ਗੁੱਸੇ ਹੋਵੋਗੇ। ਕਈਆਂ ਦੀ ਨੇਚਰ ਹੁੰਦੀ ਹੈ, ਬੰਦਾ ਗੱਲ ਨਹੀਂ ਸੁਣ ਸਕਦਾ ਹੁੰਦਾ ਹਨਾ, ਤੇ ਹਾਈਪਰ ਹੋਵੋਗੇ ਤਾਂ ਤੁਸੀਂ ਬਦਲੇ ਵਿੱਚ ਉਹਨੂੰ ਵੀ ਕੁਛ ਨਾ ਕੁਛ ਬੋਲੋਗੇ, ਠੀਕ ਹੈ ਜੀ। ਤੇ ਤੁਹਾਡੇ ਮੂੰਹੋਂ ਵੀ ਕੁਛ ਕੋਈ ਗਲਤ ਵਰਡਿੰਗ ਨਿਕਲ ਸਕਦੀ ਹੈ ਹਨਾ। ਤੁਹਾਡਾ ਜਿਹੜਾ ਬ੍ਰੇਨ ਆ ਉਹ ਯਾਨੀ ਕਿ ਟੈਂਪਰ ਹੋ ਜਾਏਗਾ, ਜਿਹਨੂੰ ਆਪਾਂ ਕਹਿੰਦੇ ਹਾਂ ਗੁੱਸਾ ਕਾਫੀ ਜ਼ਿਆਦਾ ਆ ਜਾਊਗਾ ਨਾ। ਉਹਦਾ ਇੱਕ ਤਾਂ ਸਭ ਤੋਂ ਪਹਿਲਾਂ ਤੁਹਾਡੀ ਸਿਹਤ ਤੇ ਵੀ ਅਸਰ ਪੈਣਾ, ਠੀਕ ਹੈ ਜੀ। ਜਿਹੜਾ ਆਪਾਂ ਹਾਈਪਰ ਹੁੰਦੇ ਆ ਨਾ, ਸਾਡੀ ਸਿਹਤ ਤੇ ਇਫੈਕਟ ਕਰਦਾ ਹੀ ਕਰਦਾ। ਤੇ ਜੇ ਕੁਛ 19 21 ਕੋਈ ਗਲਤ ਗੱਲ ਬੋਲੇਗੀ ਤਾਂ ਜਿਹੜੀ ਛੋਟੀ ਜਿਹੀ ਚੀਜ਼ ਹੁੰਦੀ ਆ ਉਹ ਲੜਾਈ ਦਾ ਬਹੁਤ ਵੱਡਾ ਰੂਪ ਲੈ ਲੈਂਦੀ ਹੈ, ਠੀਕ ਹੈ ਜੀ। ਇੱਕ ਤਾਂ ਇਹ ਮਾੜਾ ਇਫੈਕਟ ਪੈਂਦਾ ਹੈ ਲੋਕਾਂ ਦੀ ਨੈਗੇਟਿਵਿਟੀ ਜੋ ਸਾਡੇ ਪ੍ਰਤੀ ਹੁੰਦੀ ਹੈ, ਜਦ ਸਾਨੂੰ ਪਤਾ ਲੱਗਦੀ ਹੈ ਹਨਾ, ਆਪਾਂ ਹਾਈਪਰ ਹੋ ਜਾਂਦੇ ਹਾਂ ਹਨਾ। ਤੇ ਦੂਸਰਾ ਜਿਹੜਾ ਨੈਗੇਟਿਵ ਪੁਆਇੰਟ ਹੈ ਵੀ ਸਾਡੇ ਤੇ ਨੈਗੇਟਿਵ ਅਸਰ ਇਹ ਹੁੰਦਾ ਕਿ ਕਈ ਵਾਰ ਆਪਾਂ ਲੜਾਈ ਝਗੜਾ ਨਹੀਂ ਕਰਦੇ, ਆਪਾਂ ਨੂੰ ਜਦੋਂ ਪਤਾ ਲੱਗਦਾ ਵੀ ਉਹ ਲੋਕ ਸਾਡੇ ਦੇ ਬਾਰੇ ਨੈਗੇਟਿਵ ਕਮੈਂਟ ਕਰਦੇ ਆ ਜਾਂ ਗੱਲਾਂ ਕਰਦੇ ਆ, ਤਾਂ ਆਪਾਂ ਕੀ ਕਰਦੇ ਆ, ਆਪਾਂ ਨਾ ਆਪਣੇ ਦਿਮਾਗ 'ਚ ਉਹ ਚੀਜ਼ ਬਿਠਾ ਲੈਂਦੇ ਆ ਤੇ ਉਹ ਚੀਜ਼ ਨਾਲ ਸਾਨੂੰ ਸਟ੍ਰੈਸ ਹੁੰਦੀ ਆ ਨਾ। ਜੋ ਸਟ੍ਰੈਸ ਹੁੰਦੀ ਆ ਤਾਂ ਸਾਡੀ ਸਿਹਤ ਤੇ ਅਸਰ ਪੈਂਦਾ ਤੇ ਸਾਡਾ ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹਨਾ, ਕਿਉਂਕਿ ਮਾਈਂਡ ਹਮੇਸ਼ਾ ਟੈਨਸ਼ਨ 'ਚ ਰਹਿੰਦਾ ਵੀ ਬੰਦਾ ਇਹ ਸੋਚ ਲੈਂਦਾ ਯਾਰ ਮੈਂ ਕੀ ਗਲਤ ਕਰਤਾ ਕੰਮ, ਯਾਰ ਉਹ ਮੇਰੇ ਬਾਰੇ ਇੱਦਾਂ ਬੋਲੀ ਜਾ ਰਿਹਾ ਹਨਾ। ਹਾਲਾਂਕਿ ਤੁਸੀਂ ਸਹੀ ਹੋਵੋ, ਪਰ ਇਹ ਤੁਹਾਡੀ ਸਿਹਤ ਤੇ ਇਹਦਾ ਬੈਡ ਇਫੈਕਟ ਪੈਂਦਾ, ਲੋਕਾਂ ਦੇ ਨੈਗੇਟਿਵ ਕਮੈਂਟ ਦਾ ਤੁਹਾਡੀ ਸਿਹਤ ਤੇ ਇਹ ਇੱਕ ਦੂਸਰਾ ਬੈਡ ਇਫੈਕਟ ਪੈਂਦਾ ਹੈ ਹਨਾ। ਇਹ ਤਾਂ ਹੈਗਾ ਜਿਹੜੀ ਆਪਾਂ ਜਿਹੜੇ ਨੈਗੇਟਿਵ ਪੁਆਇੰਟ ਜਿਹੜੇ ਤੁਹਾਡੇ ਉੱਤੇ ਬੁਰਾ ਪ੍ਰਭਾਵ ਪਾਉਂਦੇ ਆ ਹਨਾ ਜੀ। ਹੁਣ ਆਪਾਂ ਕਰਾਂਗੇ ਗਵਾਂ ਗੱਲ ਕਰਾਂਗੇ ਕਿ ਜਿਹੜਾ ਪੋਜ਼ਿਟਿਵ ਇਫੈਕਟ ਆ ਤੁਹਾਡੇ ਉੱਤੇ ਲੋਕਾਂ ਦੇ ਨੈਗੇਟਿਵ ਕਮੈਂਟ ਦਾ, ਉਹ ਕੀ ਚੀਜ਼ ਆ।
ਪੋਜ਼ਿਟਿਵ ਕਮੈਂਟ ਇਹ ਆ, ਤੁਸੀਂ ਕਿਸੇ ਫੀਲਡ ਦੇ ਵਿੱਚ ਹੋ ਹਨਾ, ਕੋਈ ਵੀ ਕੰਮ ਕਰ ਰਹੇ ਹੋ ਹਨਾ, ਲੋਕ ਤੁਸੀਂ ਮੰਨ ਲਓ ਹਜੇ ਸਕਸੈਸ ਨਹੀਂ ਹੋਏ, ਤੁਸੀਂ ਸਟਰਗਲ ਕਰਦੇ ਹੋ ਹਨਾ, ਪਰ ਲੋਕੀ ਤੁਹਾਡੇ ਬਾਰੇ ਗੱਲਾਂ ਕਰਨਗੇ, ਲੈ ਵੀ ਇਹਨੇ ਕੀ ਕਰਨਾ, ਇਹਨੂੰ ਤਾਂ ਇੰਨੀ ਦੇਰ ਹੋ ਗਈ ਆ ਕੰਮ 'ਚ ਹਨਾ ਵੜੇ ਹੋਏ ਨੂੰ, ਇਹ ਤਾਂ ਕੁਝ ਬਣਦਾ ਹੀ ਨਹੀਂ ਹੈਗਾ ਹਨਾ। ਉਹ ਵੀ ਇੱਕ ਨੈਗੇਟਿਵ ਕਮੈਂਟ ਪਾਸ ਕਰ ਰਹੇ ਆ। ਪਰ ਹੁਣ ਜੇ ਤੁਸੀਂ ਪੋਜ਼ਿਟਿਵ ਵੇ ਨਾਲ ਲੈ ਲਓਗੇ ਬਈ ਜਾਣੀ ਕਿ ਯਾਰ ਇਹ ਮੈਨੂੰ ਇਦਾਂ ਕਰਕੇ ਉਹ ਕਰਦੇ ਆ, ਟੌਰਚਰ ਕਰਦੇ ਆ ਇੱਕ ਤਰ੍ਹਾਂ ਨਾਲ ਹਨਾ, ਮੇਰੇ ਤੇ ਇਲਜ਼ਾਮ ਜਾਂ ਇੱਕ ਤਰ੍ਹਾਂ ਦਾ ਇਲਜ਼ਾਮ ਹੀ ਹੁੰਦਾ ਨਹੀਂ, ਇਲਜ਼ਾਮ ਲਾਇਆ ਵੀ ਮੇਰੇ ਤੋਂ ਕੁਝ ਹੁੰਦਾ ਨਹੀਂ। ਉਸ ਚੀਜ਼ ਨੂੰ ਨਾ ਆਪਣੀ ਇੱਕ ਤਾਕਤ ਬਣਾ ਲਓ ਵੀ ਮੈਂ ਇਹਨੂੰ ਬੋਲ ਕੇ ਨਹੀਂ ਦੱਸਣਾ, ਮੈਂ ਇਹਨੂੰ ਕੰਮ ਕਰਕੇ ਦਿਖਾਊਂਗਾ। ਇਹ ਜਿਹੜੇ ਹੁਣ ਮੇਰੇ ਬਾਰੇ ਗੱਲਾਂ ਕਰਦੇ ਆ ਹਨਾ, ਕੋਈ ਨਹੀਂ, ਜਦ ਮੈਂ ਸਕਸੈਸ ਹੋ ਗਿਆ ਇਹ ਚੀਜ਼ ਦੇ ਵਿੱਚ, ਜਦ ਮੈਂ ਅੱਗੇ ਆ ਗਿਆ, ਤਾਂ ਇਹੀ ਲੋਕ ਜਿਹੜੇ ਗੱਲਾਂ ਕਰਦੇ ਨੇ ਇਹੀ ਫਿਰ ਮਗਰ ਮਗਰ ਫਿਰਨਗੇ ਹਨਾ। ਇਹ ਚੀਜ਼ ਨਾਲ ਤੁਹਾਡੇ ਅੰਦਰ ਇੱਕ ਪਾਵਰ ਆ ਜਾਂਦੀ ਹੈ ਨਾ। ਬਟ ਇੱਥੇ ਮੈਂ ਗੱਲ ਕਹੂੰਗਾ ਕਿ ਇਹ ਸਾਰੀ ਹੁੰਦੀ ਹੈ ਆਪਣੀ ਮਾਈਂਡ ਦੀ ਗੇਮ, ਵੀ ਤੁਸੀਂ ਲੋਕਾਂ ਦੇ ਨੈਗੇਟਿਵ ਕਮੈਂਟਸ ਨੂੰ, ਨੈਗੇਟਿਵ ਗੱਲਾਂ ਨੂੰ ਤੁਸੀਂ ਆਪਣੇ ਉੱਤੇ ਹਾਵੀ ਕਰਕੇ ਆਪ ਨੈਗੇਟਿਵ ਹੋ ਜਾਂਦੇ ਹੋ, ਜਾਂ ਉਹਨਾਂ ਨੂੰ ਹਾਵੀ ਹੋ, ਉਹਨਾਂ ਉਹ ਗੱਲਾਂ ਹੈਵੀ ਹੁੰਦੀਆਂ ਤੁਹਾਡੇ ਤੇ, ਤਾਂ ਤੁਸੀਂ ਪੋਜ਼ਿਟਿਵ ਹੋ ਜਾਂਦੇ ਹੋ ਹਨਾ। ਇਹ ਤੁਹਾਡੇ ਤੇ ਡਿਪੈਂਡ ਕਰਦਾ, ਤੁਹਾਡੀ ਸੋਚ ਤੇ ਡਿਪੈਂਡ ਕਰਦਾ ਵੀ ਤੁਸੀਂ ਉਹਨੂੰ ਕਿਸ ਤਰ੍ਹਾਂ ਲੈਣਾ ਹੈ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੰਨੀ ਗੱਲ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you very much ਜੀ, ਸਤਿ ਸ੍ਰੀ ਅਕਾਲ।